ਜਗ੍ਹਾ ਘੱਟ ਜਾਣੀ।
ਬਾਹਰ ਸੇ ਜ਼ਿਆਦਾ
ਹਾਂ, ਉੱਥੇ ਜਾ ਯਾਰ, ਸਭ ਕੁਝ ਇੱਥੋਂ ਕੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਉੱਥੇ ਆ, ਖਾਣ ਪੀਣ ਬੱਚਿਆਂ ਨੂੰ ਉੱਥੇ ਕੀਤਾ। ਹਾਂਜੀ।
ਜਿਨ੍ਹਾਂ ਨੇ ਕਿ ਬੱਚਿਆਂ ਨੂੰ, ਉਹਨਾਂ ਨੂੰ ਸਮਰਪਿਤ ਬੱਚਿਆਂ ਨੇ ਪੇਂਟਿੰਗਾਂ ਬਣਾਈਆਂ ਬਾਬਾ ਸਾਹਿਬ ਜੀ ਦੀਆਂ, ਬਹੁਤ ਵਧੀਆ ਪੇਂਟਿੰਗ ਬਣਾਈ ਆ ਔਰ ਇਹਨਾਂ ਨੂੰ ਇਨਾਮ ਵੀ ਦਿੱਤੇ ਜਾਣਗੇ। ਬਾਕੀ ਮੈਂ ਗੱਲ ਕਰਨ ਜਾ ਰਹੀ ਹਾਂ, ਆਪਣੀਆਂ ਭੈਣਾਂ ਨੂੰ ਜ਼ਿਆਦਾ ਅਸੀਂ ਅਵੇਅਰਨੈਸ ਕਰਨਾ ਹੈ ਕਿ ਭੈਣੋ ਮੇਰੀਓ, ਬਾਬਾ ਸਾਹਿਬ ਦੇ ਪਿੱਛੇ ਉਹਨਾਂ ਦੀ ਘਰਵਾਲੀ ਮਾਤਾ ਰਮਾਬਾਈ ਅੰਬੇਡਕਰ ਜੀ ਦਾ ਹੱਥ ਸੀ। ਉਹਨਾਂ ਨੇ ਸਾਡੀ ਖਾਤਰ ਚਾਰ ਬੱਚੇ ਕੁਰਬਾਨ ਕੀਤੇ, ਪਰ ਅਸੀਂ ਘਰਾਂ ਵਿੱਚ ਬੈਠੇ ਉੱਥੇ ਦੇ ਉੱਥੇ ਅੱਜ ਤੱਕ। ਅਸੀਂ ਕਦੋਂ ਅੱਗੇ ਵਧਣਾ? ਉਹਨਾਂ ਨੇ 32 ਡਿਗਰੀਆਂ, ਬਾਬਾ ਸਾਹਿਬ ਨੇ 32 ਡਿਗਰੀਆਂ ਪਾਸ ਕੀਤੀਆਂ, ਪਰ ਅਸੀਂ ਫਿਰ ਵੀ ਜ਼ੀਰੋ ਆ। ਅਸੀਂ ਜਿੰਨੇ ਮਰਜ਼ੀ ਵੱਡੀਆਂ ਪੋਸਟਾਂ ਤੇ ਬੈਠੇ ਆ, ਪਰ ਫਿਰ ਵੀ ਅਸੀਂ ਕਿਸੇ ਭੈਣ ਭਰਾ ਦਾ ਸਾਥ ਨਹੀਂ ਦਿੰਦੇ। ਕਿਉਂ ਨਹੀਂ ਦਿੰਦੇ? ਐਮਐਲਏ ਵੀ ਤੁਸੀਂ ਜਿਤਾ ਦੇਣੇ, ਐਮਪੀ ਵੀ ਜਿਤਾ ਦੇਣੇ, 141 ਧਾਰਾ ਲੱਗੀ ਹੋਈ ਹੈ, ਰਾਜਨੀਤੀ ਬਾਰੇ ਨਹੀਂ ਬੋਲ ਸਕਦੇ, ਥੋੜਾ ਜਿਹਾ ਗਾਈਡ ਸਮਝਣਾ ਪੈਣਾ। ਪਰ ਫਿਰ ਵੀ ਤੁਸੀਂ ਉਹਨਾਂ ਨੂੰ ਸਹੂਲਤਾਂ ਆ। ਕੁਛ ਵੀਰਾਂ ਨਾਲ ਚਰਚਾ ਹੋਈ, ਜਲਦੀ ਤੁਹਾਡੇ ਮਲੇਰਕੋਟਲਾ ਵਿੱਚ ਕੁੰਭਾਂ ਦੀ ਕਾਸ਼ਤ ਨੂੰ ਲੈ ਕੇ ਕੇਡਰ ਕੈਂਪ ਲਗਾਵਾਂਗੀ। ਜਿੰਨਾ ਵੀ ਮੇਰੇ ਤੋਂ ਹੋਇਆ, ਮੈਂ ਇੱਧਰਲੇ ਇਲਾਕੇ ਵਿੱਚ ਅਵੇਅਰਨੈਸ ਪੂਰੀ, ਅਸੀਂ ਜਿੰਨੀ ਵੀ ਹੈਲਪ ਹੋਈ ਪੂਰੀ ਤਰ੍ਹਾਂ ਕਰਾਂਗੇ।
ਜੀ, ਬਹੁਤ ਸਤਿਕਾਰ ਸਹਿਤ ਜੀ ਆਇਆਂ ਨੂੰ, ਮੰਚ ਵੱਲੋਂ ਤੁਹਾਡਾ ਸਾਰਿਆਂ ਦਾ ਸਤਿਕਾਰ ਸਹਿਤ।
ਫਸਲ ਉਗਾਈ ਦੀ ਕਿੱਦਾਂ, ਇਸ ਗੱਲ ਨੂੰ ਮਜ਼ਦੂਰ ਕਿਸਾਨ ਜਾਣੇ। ਟੁੱਟੇ ਰਿਸ਼ਤਿਆਂ ਨੂੰ ਜੋੜੀਦਾ ਕਿਵੇਂ, ਇਸ ਗੱਲ ਨੂੰ ਨੇਕ ਇਨਸਾਨ ਜਾਣੇ। ਉਹ ਰਿਸ਼ਤੇ ਤੁਸੀਂ ਨਿਭਾਉਣੇ ਸੀਗੇ, ਅਸੀਂ ਤੁਹਾਡਾ ਧੰਨਵਾਦ ਰੱਖਦੇ ਹਾਂ।
ਦੇ ਕੇ ਸਵਾ ਦਿੰਦੀਆਂ ਸੀ, ਅੱਜ ਮੋਬਾਈਲ ਹੱਥ 'ਚ ਫੜਾ ਦਿੰਦੀਆਂ ਨੇ ਤੇ ਮੋਬਾਈਲ ਦੇ ਵਿੱਚ ਇਹ ਨਹੀਂ ਦੇਖਦੇ ਬੱਚਾ ਬੱਚੀ ਕੀ ਉਹ ਗ੍ਰਹਿਣ ਕਰ ਰਹੇ ਨੇ। ਇਹਦੇ ਬਾਰੇ ਵੀ ਬਹੁਤ ਵਿਸ਼ਾ ਵੀ ਇਹ ਜਿਹੜੀ ਲਾਸਟ ਵਿੱਚ ਉਹਨਾਂ ਨੇ ਗੱਲ ਕਹੀ ਆ, ਸੰਵਿਧਾਨ ਕਿੰਨਾ ਵੀ ਚੰਗਾ ਹੋਵੇ, ਖਾਸ ਗੱਲ ਸੁਣਨ ਵਾਲੀ ਆ, ਸੰਵਿਧਾਨ ਕਿੰਨਾ ਵੀ ਚੰਗਾ ਹੋਵੇ, ਜੇ ਉਹਨੂੰ ਲਾਗੂ ਕਰਨ ਵਾਲੇ ਮਾੜੇ ਲੋਕ ਨੇ ਤੇ ਸੰਵਿਧਾਨ ਦਾ ਕੋਈ ਵੈਲਿਊ ਨਹੀਂ ਰਹਿ ਜਾਂਦੀ। ਜੇ ਸੰਵਿਧਾਨ ਕਿੰਨਾ
ਨੀਲੀ ਸੰਦਲੀ ਪਾਰਦਰਸ਼ੀ ਤੇ ਸੁਨਹਿਰੀ ਹੈ, ਉਹ ਨੀਲੀ ਸੰਦਲੀ ਪਾਰਦਰਸ਼ੀ ਤੇ ਸੁਨਹਿਰੀ ਹੈ, ਨਦੀ ਦੀ ਤੋਰ ਦੱਸ ਦਿੰਦੀ ਹੈ ਉਹ ਕਿੰਨੀ ਕੁ ਗਹਿਰੀ ਹੈ। ਕੋਈ ਵਿਅਕਤੀ ਦਾ ਕੰਮ ਹੀ ਦੱਸ ਦਿੰਦਾ ਉਹ ਕਿਸ ਦਰਜੇ ਦਾ ਵਾ। ਬਹੁਤ ਸਤਿਕਾਰ ਹੈ ਜੀ ਤੁਹਾਡਾ, ਮੰਚ ਵੱਲੋਂ ਮੈਂ ਤਹਿ ਦਿਲੋਂ ਸਵਾਗਤ ਕਰਦਾ ਕਿ ਇੱਕ ਨਿੱਕੇ ਨਿੱਕੇ ਬੱਚਿਆਂ ਨੂੰ ਪ੍ਰੇਰਨਾ ਦੇ ਕੇ ਉਹ ਕਹਿੰਦੇ ਨੇ। ਬਹੁਤ ਧੰਨਵਾਦ ਜੀ, ਬੈਠੋ।
ਦੇਸ਼ ਨੂੰ ਜੇ ਖੁਸ਼ਹਾਲ ਬਣਾਉਣਾ, ਹਰ ਇੱਕ ਨੂੰ ਪੈਣਾ ਸਮਝਾਉਣਾ, ਜੇ ਚਾਹੁੰਦੇ ਹੋ ਭਲਾ ਮੁਲਕ ਦਾ, ਸਿੱਖ ਲਓ ਮਿਲ ਕੇ ਰਹਿਣਾ, ਪੜ੍ਹੋ, ਜੁੜੋ, ਸੰਘਰਸ਼ ਕਰੋ, ਇਹ ਬਾਬਾ ਸਾਹਿਬ ਦਾ ਕਹਿਣਾ। ਬਾਬਾ ਸਾਹਿਬ ਨੇ ਆਪਣਾ ਸਾਰਾ ਜੀਵਨ, ਸਾਰਾ ਜੀਵਨ, ਸਾਰਾ ਪਰਿਵਾਰ ਆਪਣੇ ਸਮਾਜ ਦੇ ਉੱਪਰ ਦੀ ਵਾਰ ਦਿੱਤਾ। ਜਿਸ ਤਰ੍ਹਾਂ ਬੜੀ ਵਧੀਆ ਦੋ ਲਾਈਨਾਂ ਲਿਖੀਆਂ ਨੇ ਕਿ ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖੱਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ ਵਿੱਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਬਾਬਾ ਸਾਹਿਬ ਨੇ ਅਨੇਕਾਂ ਹੀ ਮੁਸੀਬਤਾਂ ਝੱਲ ਕੇ, ਵੱਡੀਆਂ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਕੇ ਉਹ ਮੁਕਾਮ ਹਾਸਲ ਕੀਤਾ, ਜਿਸ ਦੀ ਬਦੌਲਤ ਅੱਜ ਅਸੀਂ ਉਰੇ ਪੂਰੇ ਬੰਗਾਲ ਦੇ ਵਿੱਚ ਜਨਤਕ ਤੌਰ ਤੇ ਜਿਹੜਾ ਆਪਣੇ ਜਿਹੜਾ ਪ੍ਰੋਗਰਾਮ ਕਰਨੇ ਆ। ਉਹ ਸਮਾਂ ਸੀ ਜਦੋਂ ਸਾਡੇ ਸਮਾਜ ਦੇ ਲੋਕਾਂ ਨੂੰ ਸਕੂਲ ਦੇ ਮੂਹਰ ਦੀ ਨਹੀਂ ਲੰਘਣ ਦਿੱਤਾ ਜਾਂਦਾ ਸੀ, ਕਿਸੇ ਧਾਰਮਿਕ ਜਗ੍ਹਾ ਦੇ ਉੱਪਰ ਉਹਨੂੰ ਨਤਮਸਤਕ ਹੋਣ ਲਈ ਨਹੀਂ ਜਾਣ ਦਿੱਤਾ ਜਾਂਦਾ ਸੀ। ਉਸ ਸਮੇਂ ਬਾਬਾ ਸਾਹਿਬ ਨੇ ਕਿੰਨੀਆਂ ਕਠਿਨਾਈਆਂ ਦੇ ਨਾਲ ਪੜ੍ਹਾਈ ਹਾਸਲ ਕੀਤੀ, 32 ਡਿਗਰੀਆਂ ਹਾਸਲ ਕੀਤੀਆਂ। ਉਸ ਸਮੇਂ ਜਦੋਂ ਸਾਨੂੰ ਸਕੂਲ ਦੇ ਮੂਹਰ ਦੀ ਲੰਘਣ ਤੱਕ ਨਹੀਂ ਦਿੱਤਾ ਜਾਂਦਾ ਸੀ, ਉਹ ਹਾਲਾਤਾਂ ਦੇ ਵਿੱਚ ਇੱਕ ਵੀਡੀਓ, ਇੱਕ ਕਲਿੱਪ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਘੁੰਮ ਰਹੀ ਹੈ, ਬਾਬਾ ਸਾਹਿਬ ਬੜੇ ਛੋਟੇ ਨੇ, ਜਿੱਡਾ ਕੁ ਛੋਟਾ ਜਿਹਾ ਬੱਚਾ ਬੈਠਾ ਹੈ। ਬਾਬਾ ਸਾਹਿਬ ਆਪਣੇ ਪਿਤਾ ਜੀ ਦੇ ਨਾਲ ਗੱਲ ਕਰ ਰਹੇ ਨੇ ਬਾਬਾ ਸਾਹਿਬ ਦੇ ਪਿਤਾ ਜੀ ਬਾਬਾ ਸਾਹਿਬ ਨੂੰ ਕਹਿੰਦੇ ਨੇ ਕਿ ਬੇਟਾ, ਜਿਹੜਾ ਇਹ ਦੇਸ਼ ਹੈ, ਇਹ ਸਾਡਾ ਸਾਰਾ ਭਾਰਤੀਆਂ ਦਾ ਇੱਕ ਸਾਂਝਾ ਦੇਸ਼ ਹੈ। ਸਾਰੇ ਅਸੀਂ ਇਕੱਠੇ ਇਕਜੁੱਟ ਹੋ ਕੇ ਜਿਹੜਾ ਇਸ ਦੇਸ਼ ਦੇ ਵਿੱਚ ਰਹਿੰਦੇ ਹਾਂ। ਬਾਬਾ ਸਾਹਿਬ ਕਹਿੰਦੇ, ਪਿਤਾ ਜੀ, ਤੁਸੀਂ ਕਹਿੰਦੇ ਹੋ ਕਿ ਇਹ ਜਿਹੜਾ ਦੇਸ਼ ਹੈ, ਸਾਡਾ ਸਾਰਿਆਂ ਦਾ ਸਾਂਝਾ ਦੇਸ਼ ਹੈ। ਜੇਕਰ ਇਹ ਦੇਸ਼ ਸਾਡਾ ਸਾਰਿਆਂ ਦਾ ਸਾਂਝਾ ਦੇਸ਼ ਹੈ, ਤਾਂ ਮੈਂ ਵੀ ਸਾਰੇ ਬੱਚਿਆਂ ਦੇ ਵਿੱਚ ਬਹਿ ਕੇ ਕਿਉਂ ਨਹੀਂ ਪੜ੍ਹ ਸਕਦਾ? ਮੈਂ ਵੀ ਇਹ ਬੱਚਿਆਂ ਦੇ ਵਿੱਚ ਬਹਿ ਕੇ ਰੋਟੀ ਕਿਉਂ ਨਹੀਂ ਖਾ ਸਕਦਾ? ਜਦੋਂ ਮੈਨੂੰ ਪਿਆਸ ਲੱਗਦੀ ਹੈ ਤਾਂ ਮੈਂ ਵੀ ਖੂਹ ਤੇ ਜਾ ਕੇ ਪਾਣੀ ਕਿਉਂ ਨਹੀਂ ਪੀ ਸਕਦਾ? ਤਾਂ ਬਾਬਾ ਸਾਹਿਬ ਨੂੰ ਉਹਦੇ ਪਿਤਾ ਜੀ ਕਹਿੰਦੇ ਕਿ ਬੇਟਾ, ਜਿਹੜਾ ਸਾਡਾ ਇਹ ਦੇਸ਼ ਹੈ, ਇਹ ਅੰਗਰੇਜ਼ਾਂ ਦੇ ਕੋਲੇ ਗੁਲਾਮ ਹੈ। ਅਸੀਂ ਲੜਾਈ ਲੜਨੀ ਹੈ ਅੰਗਰੇਜ਼ਾਂ ਦੇ ਨਾਲ ਆਪਣੇ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ। ਤਾਂ ਬਾਬਾ ਸਾਹਿਬ ਆਪਣੇ ਪਿਤਾ ਜੀ ਨੂੰ ਇਸ ਗੱਲ ਦਾ ਜਵਾਬ ਦਿੰਦੇ ਨੇ ਕਿ ਪਿਤਾ ਜੀ, ਜਦ ਮੈਂ ਵੱਡਾ ਹੋਵਾਂਗਾ, ਮੈਂ ਦੋ ਤਰ੍ਹਾਂ ਦੀ ਲੜਾਈ ਲੜਾਂਗਾ। ਇੱਕ ਲੜਾਈ ਲੜਾਂਗਾ ਉਹ ਅੰਗਰੇਜ਼ਾਂ ਦੇ ਨਾਲ ਆਪਣੇ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ, ਤੇ ਜਿਹੜੀ ਦੂਜੀ ਲੜਾਈ ਲੜਨੀ ਹੈ, ਉਹ ਲੜਨੀ ਹੈ ਮੈਨੇ ਆਪਣੇ ਸਮਾਜ ਨੂੰ ਆਜ਼ਾਦ ਕਰਵਾਉਣ ਦੇ ਲਈ। ਬਾਬਾ ਸਾਹਿਬ ਨੇ ਉਹ ਦੋ ਲੜਾਈਆਂ ਲੜੀਆਂ। ਬਾਬਾ ਸਾਹਿਬ ਨੇ ਉਹ ਦੋਏ ਲੜਾਈਆਂ ਲੜੀਆਂ, ਜਿੱਤੀਆਂ, ਜਿਸ ਦੀ ਬਦੌਲਤ ਅਸੀਂ ਅੱਜ ਸਾਰੇ ਹੀ ਜਿਹੜਾ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ। ਬਾਬਾ ਸਾਹਿਬ ਨੇ ਲੜਾਈਆਂ ਲੜੀਆਂ, ਉਹ ਤਲਵਾਰਾਂ ਨਾਲ ਨਹੀਂ ਲੜੀਆਂ, ਤੋਪਾਂ ਲੈ ਕੇ ਨਹੀਂ ਲੜੀਆਂ। ਬਾਬਾ ਸਾਹਿਬ ਨੇ ਜਿਹੜੀ ਲੜਾਈ ਲੜੀ, ਕਲਮ ਦੀ ਲੜਾਈ ਲੜੀ, ਉਸ ਕਲਮ ਦੇ ਨਾਲ ਲੜਾਈ ਲੜੀ ਤੇ ਜਿੱਤੀ। ਪਹਿਲਾ ਸਮਾਂ ਹੁੰਦਾ ਸੀ ਕਿ ਜਦੋਂ ਕਿਸੇ ਪਿਤਾ ਨੇ ਆਪਣੇ ਪੁੱਤਰ ਨੂੰ ਵੀ ਜੇ ਰਾਜ ਭਾਗ ਦੇਣਾ ਹੁੰਦਾ ਸੀ ਤਾਂ ਉਹਦਾ ਕਤਲ ਕਰਨਾ ਪੈਂਦਾ ਸੀ, ਉਹਨੂੰ ਮਾਰਨਾ ਪੈਂਦਾ ਸੀ। ਪਰ ਅੱਜ ਦਾ ਜਿਹੜਾ ਸਮਾਂ, ਤੁਹਾਡੀ ਵੋਟ ਦੇ ਨਾਲ ਜਿਹੜੇ ਰਾਜ ਭਾਗ ਮਿਲਦੇ ਨੇ, ਤੁਹਾਡੀ ਵੋਟ ਫੈਸਲਾ ਕਰਦੀ ਹੈ ਤੁਹਾਡੇ ਪਿੰਡ ਦਾ ਸਰਪੰਚ ਕੌਣ ਬਣੂ, ਤੁਹਾਡੀ ਵੋਟ ਫੈਸਲਾ ਕਰਦੀ ਹੈ ਤੁਹਾਡੇ ਹਲਕੇ ਦਾ ਐਮਐਲਏ, ਮੁੱਖ ਮੰਤਰੀ ਕੌਣ ਬਣੂ, ਤੁਹਾਡੀ ਵੋਟ ਫੈਸਲਾ ਕਰਦੀ ਹੈ ਕਿ ਤੁਹਾਡਾ ਮੈਂਬਰ ਪਾਰਲੀਮੈਂਟ, ਪ੍ਰਧਾਨ ਮੰਤਰੀ ਕੌਣ ਬਣੂ। ਇਹ ਸਾਨੂੰ ਹੱਕ ਲੈ ਕੇ ਦਿੱਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਨੇ।
ਸਭ ਤੋਂ ਪਹਿਲਾਂ ਅੱਜ ਜੋ ਸਵੇਰ ਦੀ ਜਿੰਨੇ ਵੀ ਬੁਲਾਰੇ ਮੇਰੇ ਤੋਂ ਪਹਿਲਾਂ ਭਾਈ ਸਾਹਿਬ ਬੋਲ ਕੇ ਗਏ ਨੇ, ਸਭ ਦਾ ਇੱਕੋ ਇੱਕ ਜਿਹੜਾ ਹੈ, ਸਭ ਨੇ ਤੁਹਾਨੂੰ ਇਹੀ ਕਿਹਾ ਹੈਗਾ ਕਿ ਬੱਚਿਆਂ ਨੂੰ ਪੜ੍ਹਾਓ। ਬਾਬਾ ਸਾਹਿਬ ਅੰਬੇਡਕਰ ਨੇ ਵੀ ਪਹਿਲਾਂ ਇਹੀ ਜਿਹੜਾ ਸੰਦੇਸ਼ ਹੈ, ਮੇਰੇ ਖਿਆਲ 'ਚ 70 ਸਾਲ ਪਹਿਲਾਂ ਇਹ ਜੋ ਚੱਲੇ ਆ ਰਿਹਾ ਕਿ ਵੱਧ ਤੋਂ ਵੱਧ ਸਿੱਖਿਆ ਜਿਹੜੀ ਹੈਗੀ ਹੈ, ਬੱਚਿਆਂ ਨੂੰ ਸਿੱਖਿਆ ਦੇਵੋ, ਸਿੱਖਿਆ ਪੜ੍ਹ ਕੇ ਸੰਗਠਨ ਬਣਾਓ, ਸੰਗਠਨ ਸੰਘਰਸ਼ ਲੜੋ। ਪਰ 1947 ਤੋਂ ਲੈ ਕੇ 1950 ਦੀ ਗੱਲ ਕਰਦੇ ਆ, ਕਿਉਂਕਿ 49 ਦੇ ਵਿੱਚ ਜਿਹੜਾ ਸੰਵਿਧਾਨ ਸਾਡਾ ਜਿਹੜਾ ਸੀਗਾ ਤਿਆਰ ਹੋਇਆ, ਲਾਗੂ ਹੋਇਆ, ਤੇ ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜਾ ਹੈ ਅਸੀਂ ਕਿੰਨਾ ਕੁ ਜਿਹੜਾ ਇਸ ਸੰਵਿਧਾਨ ਨੂੰ ਪੜ੍ਹਿਆ ਹੈ ਔਰ ਇਸ ਸੰਵਿਧਾਨ ਦੇ ਉੱਪਰ ਅਸੀਂ ਕਿੰਨਾ ਕੁ ਅਮਲ ਕੀਤਾ ਹੈ। ਇਹ ਸੀ। ਇੱਕ ਹੋਰ ਜਿਹੜੀ ਬਾਬਾ ਸਾਹਿਬ ਦੀ ਸਭ ਤੋਂ ਵੱਡੀ ਖਾਸੀਅਤ ਜਿਹੜੀ ਹੈ, ਇਹ ਸੀ ਕਿ ਉਹ ਜਾਤ ਪਾਤ ਤੋਂ ਉੱਪਰ ਉੱਠ ਕੇ ਵਿਦਵਤਾ ਦੀ ਜਿਹੜੀ ਸੋਚ ਸੀਗੀ, ਵਿਦਵਤਾ ਮਤਲਬ ਗਿਆਨ ਦੀ ਸੋਚ ਸੀਗੀ, ਤੇ ਉਸ ਸੋਚ ਨੂੰ ਅਸੀਂ ਕਿੰਨਾ ਕੁ ਜਿਹੜਾ ਹੈ ਅੱਜ ਆਪਣੇ ਲੋਕਾਂ ਦੇ ਵਿੱਚ ਲੈ ਕੇ ਜਾ ਸਕੇ ਹਾਂ। ਇੱਥੇ ਲੋਕ ਸਾਰੇ ਹੀ ਨੇ, ਮੈਂ ਸਾਰਿਆਂ ਨੂੰ ਹੀ ਸੰਬੋਧਿਤ ਕਰੂੰਗੀ, ਮੈਂ ਕਿਸੇ ਇੱਕ ਤਬਕੇ ਨੂੰ ਸੰਬੋਧਿਤ ਨਹੀਂ ਕਰੂੰਗੀ। ਜਿੰਨੇ ਜੋ ਮਨੂ ਸਮ੍ਰਿਤੀ ਦੇ ਵਿੱਚ ਜਿਹੜੇ ਚਾਰ ਵਰਣ ਸੀਗੇ, ਉਹਨਾਂ ਵਰਣਾਂ ਤੋਂ ਨੀਚੇ ਇੱਕ ਪੰਜਵਾਂ ਵਰਣ ਸੀ ਜਿਹੜਾ ਉਹ ਸੀਗਾ ਅਛੂਤ। ਉਹਨਾਂ ਨੂੰ ਚਾਰ ਵਰਣਾਂ ਦੇ ਵਿੱਚ ਨਹੀਂ ਲਿਆ ਜਾਂਦਾ ਸੀਗਾ। ਜਦੋਂ ਅਸੀਂ ਸਟੱਡੀ ਕਰਦੇ ਹਾਂ, ਜਦੋਂ ਅਸੀਂ ਪੜ੍ਹਦੇ ਹਾਂ, ਤਾਂ ਇਹ ਵੀ ਦੇਖਿਆ ਜਾਊਗਾ ਕਿ ਉਸ ਟਾਈਮ ਚਾਰ ਵਰਣਾਂ ਦੇ ਵਿੱਚੋਂ ਚੌਥੇ ਵਰਣ ਦੀ ਜਿਹੜੀ ਸੀਗੀ ਉਹਦੀ ਘ੍ਰਿਣਾ ਬਾਰੇ ਤਾਂ ਅਸੀਂ ਜਾਣਦੇ ਹਾਂ, ਪਰ ਜਿਹੜੀ ਉਸ ਤੋਂ ਵੀ ਨੀਚੇ ਦਾ ਤਬਕਾ ਸੀ ਜਿਹਨੂੰ ਅਛੂਤ ਕਿਹਾ ਜਾਂਦਾ ਸੀ, ਉਸ ਦੇ ਪ੍ਰਤੀ ਜੋ ਉਸ ਟਾਈਮ ਦੇ ਜਿਹੜੇ ਦੁੱਖ ਤਕਲੀਫ ਉਹਨਾਂ ਨੇ ਝੱਲੇ ਆ। ਇੱਕੋ ਇੱਕ ਧਰਮ ਹੈ ਸਿੱਖ, ਜਿਹੜਾ ਸਾਰੀਆਂ ਜਾਤਾਂ ਤੋਂ ਉੱਪਰ ਉੱਠ ਕੇ ਇਨਸਾਨ ਦੀ ਗੱਲ ਕਰਦਾ, ਇਨਸਾਨੀਅਤ ਦੀ ਗੱਲ ਕਰਦਾ। ਉਸ ਧਰਮ ਤੋਂ ਹੀ ਪ੍ਰਭਾਵਿਤ ਹੋ ਕੇ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਔਰਤਾਂ ਨੂੰ ਬਰਾਬਰ, ਬਾਬਾ ਨਾਨਕ ਦੀ ਜਿਹੜੀ ਸੋਚ ਨੂੰ ਬਰਾਬਰ ਲੈ ਕੇ ਔਰਤਾਂ ਨੂੰ ਮਰਦਾਂ ਦੇ ਬਰਾਬਰ ਅਧਿਕਾਰ ਦਿੱਤੇ ਆ ਹਰ ਖਿੱਤੇ ਦੇ ਵਿੱਚ।
ਪੂਨਮ ਕਾਲੜਾ ਤੇ ਦਰਸ਼ਨ ਕਾਲੜਾ ਜੀ ਦਾ, ਇਹਨਾਂ ਦਾ ਨਾਮ ਸਨਮਾਨ ਕਰਨਗੇ ਪਹਿਲਾਂ ਕਮੇਟੀ ਵਾਲੇ, ਫਿਰ ਆਪਾਂ ਉਸ ਤੋਂ ਬਾਅਦ ਇਹਨਾਂ ਤੋਂ ਸਨਮਾਨ ਗਾਹਾਂ ਸ਼ੁਰੂ ਕਰਾਵਾਂਗੇ। ਕਰ ਰਹੇ ਨੇ ਸਾਡੇ ਸਮਾਜ ਵਾਸਤੇ, ਇਹਨਾਂ ਦਾ ਮਾਨ ਸਨਮਾਨ। ਧੰਨਵਾਦ। ਇਸ ਤੋਂ ਬਾਅਦ ਮੈਂ ਜਿਨ੍ਹਾਂ ਦੇ ਨਾਮ ਲਵਾਂਗਾ, ਉਹ ਨਾਲ ਵੀ ਕਹੂੰਗਾ, ਮੈਡਮ ਬਲਵੀਰ ਕੌਰ ਜੀ, ਤੁਸੀਂ ਨਾਲ ਰਹੋ ਤੇ ਆਪਦਾ ਪਹਿਲਾਂ ਮਾਨ ਸਨਮਾਨ ਹਾਸਲ ਕਰੋ। ਮੈਡਮ ਬਲਵੀਰ ਕੌਰ ਜੀ ਦਾ ਨਾਲ ਸਨਮਾਨ ਤੇ ਉਹਨਾਂ ਦੇ ਨਾਲ ਵੀ ਜਿਹੜੇ ਆਏ ਨੇ ਉਹਨਾਂ ਦਾ ਵੀ ਮਾਨ ਸਨਮਾਨ ਕੀਤਾ ਜਾਵੇ।
ਨਹੀਂ, ਇੱਧਰ।
ਇਹਨਾਂ ਦਾ ਤਾਂ ਮੈਂ ਉਚੇਚੇ ਤੌਰ ਤੇ ਮੈਂ ਬਿਲਕੁਲ ਸਾਰਿਆਂ ਨੂੰ ਕਹੂੰਗਾ ਵੀ ਇਹਨਾਂ ਦਾ ਜ਼ਰੂਰ। ਇਸ ਤਰ੍ਹਾਂ ਦੇ ਸਮਾਜ ਸੇਵੀ ਸਾਡੇ ਨਾਲ ਜੇ ਜੁੜੇ ਰਹਿਣਗੇ ਤਾਂ ਲਾਜ਼ਮੀ ਨੇ ਜਿਹੜੇ ਪ੍ਰੋਗਰਾਮ ਬਹੁਤ ਮੰਜ਼ਿਲ ਵੱਲ ਪੈਲ। ਪ੍ਰਕਾਸ਼ ਸ਼ਰਮਾ ਜੀ, ਪੰਜਾਬੀ ਲੋਕ ਚੈਨਲ, ਵਧੀਆ ਇਹਨਾਂ ਦਾ ਉਚੇਚਾ, ਇਸ ਖੇਤਰ ਦੇ ਬਹੁਤ ਵਿੱਚ ਇਹਨਾਂ ਦੀਆਂ ਬੁਲੰਦੀਆਂ ਨੇ। ਪ੍ਰਕਾਸ਼ ਸਿੰਘ ਜੀ, ਰੋਜ਼ਾਨਾ ਦੀਪ ਜੀ। ਸਰਦਾਰ ਗੁਰਮੁਖ ਸਿੰਘ ਜੀ, ਗੁਰਮੁਖ ਸਿੰਘ ਪੱਤਰਕਾਰ, ਜਗਬਾਣੀ ਅਖਬਾਰ।
ਦਿਲਬਾਗ ਸਿੰਘ ਸੂਬਾ ਪ੍ਰਧਾਨ, ਦਿਲਬਾਗ ਸਿੰਘ ਜੀ।
ਸਾਹਮਣੇ ਜੀ, ਹਾਂਜੀ।
ਲਾਡੀ ਰਸੋਈ ਜੀ, ਬਲਦੇਵ ਸਿੰਘ ਜੀ ਪ੍ਰਧਾਨ। ਇਹ ਤਾਂ ਜੀ ਸਾਡੇ ਬਹੁਤ ਹੀ ਮਾਨ ਸਨਮਾਨਯੋਗ ਨੇ, ਬਹੁਤ ਸਮਾਜ ਸੇਵੀ ਨੇ ਜੀ। ਤੁਹਾਡੇ ਹੱਥ ਬੜੇ। ਮਾਸਟਰ ਪ੍ਰਿਤਪਾਲ ਸਿੰਘ ਜੀ ਜੱਟ ਪ੍ਰਸ਼ੰਨਾ। ਪੇਂਟਿੰਗ ਮੁਕਾਬਲੇ ਕਰਵਾਏ ਨੇ, ਉਹਨਾਂ ਦੇ ਵਿੱਚ ਉਚੇਚੇ ਤੌਰ ਤੇ ਡਿਊਟੀ ਦੇ ਕੇ ਗਰੁੱਪ। ਜੀ ਆਇਆਂ ਨੂੰ, ਧੰਨਵਾਦ ਜੀ। ਸਰਦਾਰ ਤਰਨਪ੍ਰੀਤ ਕੌਰ, ਬੱਚਾ ਤਰਨਪ੍ਰੀਤ ਕੌਰ, ਪੁੱਤਰੀ ਸਰਦਾਰ ਲਖਵੀਰ ਸਿੰਘ ਕੁੱਪ ਕਲਾਂ। ਇਹ 9ਵੀਂ ਤੋਂ 12ਵੀਂ ਤੱਕ ਵਾਲਾ, 9ਵੀਂ ਤੋਂ 12ਵੀਂ ਵਾਲਾ। ਸੈਕੰਡ ਪੋਜੀਸ਼ਨ ਕੀਤੀ ਹੈ ਆਕਾਸ਼ਦੀਪ ਸਿੰਘ ਪੁੱਤਰ ਹਰਜਿੰਦਰ ਸਿੰਘ ਪਿੰਡ ਕੁੱਪ ਕਲਾਂ, ਕੁੱਪ ਖੁਰਦ। ਤੀਸਰੀ ਪੋਜੀਸ਼ਨ ਹਾਸਲ ਕੀਤੀ ਹੈ ਜੀ, ਉਹ ਬੱਚਾ ਹੈਗਾ ਗੁਰਵੀਰ ਸਿੰਘ ਪੁੱਤਰ ਸਰਦਾਰ ਬਲਵਿੰਦਰ ਸਿੰਘ ਪਿੰਡ ਢੰਡੋਲੀ ਕਲਾਂ।
ਜੋਤੀ, ਸਾਈਡ ਤੇ ਵੀਰੇ।
ਸਰਦਾਰ ਗੁਰਸੇਵਕ ਸਿੰਘ ਗੁਰਜੀਤ ਸਿੰਘ ਪਿੰਡ ਬੇਰ ਕਲਾਂ।
ਫਰੇਮ 'ਚ ਵੱਧ ਨੇ।
ਢੰਡੋਲੀ ਕਲਾਂ ਤੱਕ। ਗੁਰਵੀਰ ਸਿੰਘ ਬਲਵਿੰਦਰ ਸਿੰਘ ਕੀਤੇ, ਗੁਰਸੇਵਕ ਸਿੰਘ ਪੁੱਤਰ ਸਰਦਾਰ ਗੁਰਜੀਤ ਸਿੰਘ ਪਿੰਡ ਬੇਰ ਕਲਾਂ। ਪ੍ਰਭਜੋਤ ਸਿੰਘ ਪੁੱਤਰ ਸਰਦਾਰ ਲਖਵਿੰਦਰ ਸਿੰਘ ਪਿੰਡ ਨੱਥੂ ਮਾਜਰਾ।
ਸਾਹਮਣੇ ਦੇਖੋ।
ਪੰਜਵੀਂ ਪੋਜੀਸ਼ਨ ਹਾਸਲ ਕੀਤੀ ਹੈ। ਕੋਲੇ ਇੱਕ ਮਿੰਟ ਰੁਕ ਜਾਓ ਬਸ, ਸਟੇਜ ਦੇ ਕੋਲੇ ਹੀ ਰੁਕ ਜਾਓ ਇੱਕ ਮਿੰਟ।
ਗਰੁੱਪ ਫੋਟੋ ਕਰ ਲਓ।
ਉਸ ਦਾ ਪੰਜਾਂ ਜਣਿਆਂ ਦੀ ਗਰੁੱਪ ਫੋਟੋ ਕਰ ਦਿਓ।
ਪੇਪਰ ਚਲਾਉਣ ਲਈ ਇੱਕ ਉਹ ਕਰ ਲਾਂਗੇ, ਸਾਰੇ ਹੀ ਆ ਜਾਣਗੇ, ਬਾਅਦ ਚ ਬੁਲਾ ਲਿਓ।
ਬਾਅਦ ਚ ਇਕੱਠੀ ਕਰ ਦਾ ਬੋਲਣ ਲੱਗਿਆ ਮੈਂ ਛੇਵੀਂ ਤੋਂ ਅੱਠਵੀਂ ਵਾਲਾ ਗਰੁੱਪ ਨੰਬਰ 2, ਛੇਵੀਂ ਤੋਂ ਅੱਠਵੀਂ ਤੱਕ ਦੇ ਜਿਹੜੇ ਬੱਚਿਆਂ ਦਾ ਮੈਂ ਬੋਲਣ ਲੱਗਿਆ। ਪਹਿਲਾ ਬੱਚਾ ਹੈ ਜੀ ਸਰਦਾਰ ਦਿਲਪ੍ਰੀਤ ਸਿੰਘ ਪੁੱਤਰ ਸਰਦਾਰ ਹਰਦੀਪ ਸਿੰਘ ਪਿੰਡ ਹਥੋਆ। ਦਿਲਪ੍ਰੀਤ ਸਿੰਘ ਪੁੱਤਰ ਸਰਦਾਰ। ਦੂਸਰਾ ਬੱਚਾ ਹੈਗਾ ਜੀ ਸ਼ਾਹਿਲਪ੍ਰੀਤ ਸਿੰਘ ਪੁੱਤਰ ਸਰਦਾਰ ਹਰਵਿੰਦਰ ਸਿੰਘ ਪਿੰਡ ਕੁੱਪ ਕਲਾਂ। ਤੀਸਰੀ ਪੋਜੀਸ਼ਨ ਹਾਸਲ ਕੀਤੀ ਜਿਹੜੇ ਬੱਚੇ ਨੇ, ਉਹਦਾ ਨਾਮ ਹੈਗਾ ਗੁਰ ਇਕਬਾਲ ਸਿੰਘ ਪੁੱਤਰ ਸਰਦਾਰ ਮਹਿੰਦਰ ਸਿੰਘ ਪਿੰਡ ਝਨੇਰ।
ਪਿੰਡ ਝਨੇਰ। ਸਰਪੰਚ ਸਾਹਿਬ ਆ ਜਾਓ, ਤੁਹਾਡੀ ਕੱਦੀ ਹੋਈ। ਪੁੱਤਰ ਪੁੱਤਰੀ ਰਾਮਦਿਆਲ ਜੀ, ਪਿੰਡ ਬੇਰ ਸਿੰਘ, ਪਿੰਡ ਕੁੱਪ ਕਲਾਂ। ਸੁਖਵਿੰਦਰ ਸਿੰਘ, ਪਿੰਡ ਕੁੱਪ ਕਲਾਂ। ਮੈਂ ਬੱਚੇ ਜਿਹੜੇ ਪਹਿਲੀ ਤੋਂ ਜਮਾਤ ਪੰਜਵੀਂ ਤੱਕ ਨੇ, ਨਵਜੋਤ ਸਿੰਘ ਪੁੱਤਰ ਲਖਵਿੰਦਰ ਸਿੰਘ, ਪਿੰਡ ਕੁੱਪ ਕਲਾਂ। ਨਵਜੋਤ ਸਿੰਘ। ਨਵਜੋਤ ਕੌਰ ਪੁੱਤਰੀ ਸਰਦਾਰ ਕੁਲਜੀਤ ਸਿੰਘ, ਪਿੰਡ ਬੇਰ ਕਲਾਂ। ਪੁੱਤਰੀ ਸਰਦਾਰ ਸੰਤੋਖ ਸਿੰਘ, ਪਿੰਡ ਕੁੱਪ ਕਲਾਂ। ਸੁਖਮਨਦੀਪ ਕੌਰ ਪੁੱਤਰੀ ਸੰਤੋਖ ਸਿੰਘ, ਪਿੰਡ ਕੁੱਪ ਕਲਾਂ। ਗੁਰਸਹਿਜਪ੍ਰੀਤ ਸਿੰਘ ਪੁੱਤਰ ਸਰਦਾਰ ਗੁਰਪ੍ਰੀਤ ਸਿੰਘ, ਪਿੰਡ ਕੁੱਪ ਕਲਾਂ। ਇੱਕ ਗੁਰਸਹਿਜਪ੍ਰੀਤ ਸਿੰਘ, ਉਹ ਚੌਥੀ ਵਾਲਾ, ਸਹਿਜਪ੍ਰੀਤ ਸਿੰਘ ਵਾਲਾ ਪੰਜਵੀਂ ਵਾਲਾ ਪੋਜੀਸ਼ਨ ਹਾਸਲ ਕੀਤੀ। ਸਹਿਜਪ੍ਰੀਤ ਸਿੰਘ ਕਸ਼ਮੀਰ। ਨਹੀਂ, ਨਹੀਂ, ਉਹ ਮੈਂ ਆਪੇ।
ਮੈਨੂੰ ਬੜੀ ਖੁਸ਼ੀ ਹੈ ਵੀ ਅੱਜ ਕੱਲ ਪਿੰਡ ਪਿੰਡ ਜਾ ਕੇ ਬਾਬਾ ਸਾਹਿਬ ਦਾ ਜਿਹੜਾ ਹੈਗਾ ਸੀਗਾ ਸੰਵਿਧਾਨ ਦੀ, ਉਹਦੀ ਉਹ ਵਧੀਆ ਹੋ ਰਹੀ ਹੈ, ਕੋਸ਼ਿਸ਼ ਹੋ ਰਹੀ ਹੈ ਵੀ ਅਸੀਂ ਸੰਵਿਧਾਨ ਨੂੰ ਅੱਗੇ ਲੈ ਕੇ ਚੱਲੀਏ। ਜੋ ਸੰਵਿਧਾਨ ਸਾਡੇ ਮਹਿਲਾ ਵਾਸਤੇ ਰੱਖਿਆ ਗਿਆ ਸੀਗਾ, ਬਾਬਾ ਸਾਹਿਬ ਨੇ ਸਾਨੂੰ ਪਹਿਲਾਂ ਅਧਿਕਾਰ ਦਿੱਤਾ ਸੀ ਔਰਤਾਂ ਨੂੰ ਪੜ੍ਹਨ ਦਾ, ਲਿਖਣ ਦਾ, ਵੀ ਸਾਨੂੰ ਜੋਬਾਂ ਕਰਨ ਦਾ। ਦੇਖੋ, ਕਿਸੇ ਨੇ ਵੀ ਅੱਜ ਤੱਕ ਨਹੀਂ ਕੀਤਾ। ਮੈਨੂੰ ਇੱਥੇ ਬੜੀ ਖੁਸ਼ੀ ਹੋਈ, ਅੱਜ ਕੱਲ ਬੱਚਿਆਂ ਦੇ ਮੁਕਾਬਲੇ ਕੀਤੇ ਗਏ ਨੇ, ਜਿਹੜਾ ਬਹੁਤ ਵੱਡੀ ਪਹਿਲ ਹੈ ਇਹ। ਮੈਂ ਕਹੂੰਗੀ ਪਿੰਡ ਪਿੰਡ ਹੋਣੀ ਚਾਹੀਦੀ ਇਹ ਪਹਿਲ, ਕਿਉਂਕਿ ਅੱਜ ਕੱਲ ਆਪਣੇ ਬੱਚੇ ਨਸ਼ੇ ਵੱਲ ਜ਼ਿਆਦਾ ਭੱਜ ਰਹੇ ਨੇ। ਮੈਂ ਕਹਿੰਦੀ ਹਾਂ ਜਿਹੜੀ ਇਹ ਪਹਿਲ ਆ, ਇਹ ਹਰ ਇੱਕ ਪਿੰਡ ਪਿੰਡ 'ਚ ਹੋਣੀ ਚਾਹੀਦੀ ਹੈ, ਹਰ ਇੱਕ ਸ਼ਹਿਰ 'ਚ ਹੋਣੀ ਚਾਹੀਦੀ ਹੈ। ਤੇ ਮੈਨੂੰ ਤਾਂ ਬੜੀ ਖੁਸ਼ੀ ਹੈ ਵੀ ਅੱਜ ਕੱਲ ਸਾਡੇ ਜਿਹੜੇ ਲੋਕ ਨੇ ਉਹ ਜਾਗਰੂਕ ਹੋ ਚੁੱਕੇ ਨੇਗੇ ਵੀ ਹੁਣ ਕਿਸੇ ਦੇ ਪਿੱਛੇ ਲੱਗ ਕੇ ਨਹੀਂ ਕੋਈ ਉਹ ਕਰਨਗੇ, ਅੱਜ ਕੱਲ ਪੜ੍ਹ ਲਿਖ ਕੇ ਵੱਡੀਆਂ ਮੁਕਾਮਾਂ ਹਾਸਲ ਕਰਨਗੇ। ਤੇ ਇੰਨੇ ਕਹਿੰਦੇ ਤੁਹਾਨੂੰ।
ਮੈਮ, ਇੱਕ ਦੇਖਿਆ ਗਿਆ ਕਿ ਐਸਸੀ ਕਮਿਸ਼ਨ ਦੇ ਜਿਹੜੇ ਮੈਂਬਰਾਂ ਦੀ ਗਿਣਤੀ ਘੱਟ ਕੀਤੀ ਜਾ ਰਹੀ ਹੈ। ਜੀ। ਕੀ ਕਾਰਨ ਮੰਨਦੇ ਹੋ, ਕਿਉਂਕਿ ਤੁਸੀਂ ਵੀ ਕਮਿਸ਼ਨ ਦੇ ਇੱਕ ਮੈਂਬਰ ਰਹੇ ਹੋ?
ਮੈਂਬਰ ਦੇਖੋ ਤੁਸੀਂ, ਉਹ ਸਾਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਇੱਕ ਸਾਡੇ ਸਮਾਜ ਨੂੰ ਅੱਗੇ ਵਧਣ ਨਹੀਂ ਦੇ ਰਹੇ। ਉਹਨਾਂ ਨੂੰ ਤਾਂ ਗਿਣਤੀ ਵਧਾਉਣੀ ਚਾਹੀਦੀ ਸੀ, ਪਰ ਉਹਨਾਂ ਨੇ ਜੋ ਘੱਟ ਕੀਤੇ ਨੇ, ਬਹੁਤ ਜੋ ਨਿੰਦਣਯੋਗ ਆ ਵੀ ਉਹਨਾਂ ਨੂੰ ਵਧਾਉਣਾ ਚਾਹੀਦਾ ਸੀਗਾ। ਕਿੱਥੇ ਅਸੀਂ 10 ਮੈਂਬਰ ਸੀਗੇ, ਮੈਂ ਕਹਿੰਦੀ ਵਧਾ ਕੇ, ਕਿਉਂਕਿ ਪੂਰੇ ਪੰਜਾਬ ਦਾ ਸਾਡੇ ਉੱਤੇ ਉਹ ਵਜਨ ਸੀਗਾ। ਦੇਖੋ ਕਿੱਥੇ ਕਿੱਥੇ ਜਾ ਕੇ ਵਿਚਾਰਿਆਂ ਤੇ ਮੁਸੀਬਤਾਂ ਹੁੰਦੀਆਂ ਨੇਗੀਆਂ, ਨਹੀਂ ਸਾਡੇ ਤੋਂ ਪੂਰਾ ਪੰਜਾਬ ਦਾ ਅੱਜ ਕੱਲ ਲੋਕਾਂ ਤੇ ਜਿਹੜੀਆਂ ਮੁਸੀਬਤਾਂ ਹੋਈਆਂ ਸੀ, ਜਿੱਥੇ ਵੀ ਸਾਨੂੰ ਪਹਿਲ ਮਿਲੀ ਹੈ, ਅਸੀਂ ਪਹਿਲ ਦੇ ਆਧਾਰ ਤੇ ਕੰਮ ਕੀਤੇ ਨੇ।
ਮੈਮ, ਸਿਆਸੀ ਗਲਿਆਰਿਆਂ ਦੇ ਵਿੱਚੋਂ ਚਰਚਾ ਉੱਠ ਰਹੀ ਹੈ ਕਿ ਲੋਕ ਸਭਾ ਚੋਣਾਂ ਤੁਸੀਂ ਲੜ ਰਹੇ ਹੋ ਜੀ।
ਦੇਖੋ, ਇਹ ਪਾਰਟੀ ਦੀ ਹਾਈ ਕਮਾਂਡ ਦੀ ਉਹ ਹੋਊਗੀ, ਜੋ ਮੈਨੂੰ ਸੇਵਾ ਦਾ ਮੌਕਾ ਦੇਣਗੇ ਤਾਂ ਮੈਂ ਜ਼ਰੂਰ ਕਰੂੰਗੀ, ਤੇ ਬਾਕੀ ਜਿਵੇਂ ਪਾਰਟੀ ਹੁਕਮ ਕਰੂਗੀ ਤਾਂ।
ਇੱਕ ਗੱਲ ਹੋਰ ਦੇਖਣ ਨੂੰ ਮਿਲੀ ਹੈ ਜੀ, ਆਪਾਂ ਕਹਿ ਲਈਏ ਵੀ ਐਸਸੀ ਭਾਈਚਾਰੇ ਦੇ ਵਿੱਚ ਜੇਕਰ ਕਿਸੇ ਨਾਲ ਕੋਈ ਘਟਨਾ ਵਾਪਰਦੀ ਹੈ ਤੇ ਸਮਾਜ ਦੇ ਹੀ ਲੋਕ ਉਹਨਾਂ ਨਾਲ ਨਹੀਂ ਖੜਦੇ, ਬਹੁਤ ਜਗ੍ਹਾ ਇਹ ਦੇਖਣ ਨੂੰ।
ਨਹੀਂ, ਮੈਂ ਕਹਿੰਦੀ ਹਾਂ ਅੱਜ ਕੱਲ੍ਹ ਇਹ ਨਹੀਂ ਹੈਗਾ। ਜਿੱਥੇ ਨਹੀਂ ਕੋਈ ਖੜਦਾ ਤਾਂ ਉੱਥੇ ਐਸਸੀ ਕਮਿਸ਼ਨ ਉਹਨਾਂ ਦੇ ਨਾਲ ਖੜਦਾ ਹੈ, ਹਮੇਸ਼ਾ ਖੜਦਾ ਰਿਹਾ ਹੈ ਤਾਂ ਖੜਦਾ ਰਹੂਗਾ।
ਬੱਚਿਆਂ ਦੀ ਹੌਸਲਾ ਅਫਜ਼ਾਈ ਲਈ ਕੀ ਕਹਿਣਾ ਚਾਹੋਗੇ?
ਮੈਂ ਕਹੂੰਗੀ ਬਹੁਤ ਵਧੀਆ ਕੰਮ ਸੀਗਾ ਅੱਜ। ਇਹਨਾਂ ਨੂੰ ਮੈਂ ਵਧਾਈ ਦੇਣਾ ਚਾਹੂੰਗੀ ਬੱਚਿਆਂ ਨੂੰ ਜਿਹੜੇ ਅੱਜ ਅਵਾਰਡ ਜਿੱਤੇ ਨੇਗੇ। ਮੈਂ ਕਹੂੰਗੀ ਇਹਨਾਂ ਤੋਂ ਹੋਰ ਵੀ ਬੱਚੇ ਉਤਸ਼ਾਹਿਤ ਹੋਣਗੇ, ਸਿੱਖਣ ਨੂੰ ਬਹੁਤ ਕੁਝ ਮਿਲੂਗਾ।
ਹਾਂਜੀ, ਮੇਰਾ ਨਾਮ ਹੈ ਬਲਬੀਰ ਕੌਰ ਰਾਏਕੋਟੀ। ਵਿਸ਼ਵ ਪੰਜਾਬੀ ਸਭਾ ਕੈਨੇਡਾ ਦੇ ਮੈਂ ਕੌਮੀ ਪ੍ਰਧਾਨ ਹੈਗੀ ਔਰ ਨਾਲ ਨਾਲ ਮੈਂ ਇੱਕ ਲੇਖਿਕਾ ਵੀ ਹੈਗੀ। ਤੇ ਜੋ ਅੱਜ ਅਸੀਂ ਕੁੱਪ ਕਲਾਂ ਪਿੰਡ ਦੇ ਵਿੱਚ ਆਏ ਆਂਗੇ, ਇੱਥੇ ਬਾਬਾ ਸਾਹਿਬ ਅੰਬੇਡਕਰ ਵੈਲਫੇਅਰ ਸੁਸਾਇਟੀ ਵੱਲੋਂ ਅੱਜ 14 ਅਪ੍ਰੈਲ ਨੂੰ ਬਾਬਾ ਅੰਬੇਡਕਰ ਸਾਹਿਬ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ। ਔਰ ਇਸ ਜਨਮ ਦਿਹਾੜੇ ਦੀ ਸਭ ਤੋਂ ਵੱਡੀ ਖਾਸੀਅਤ ਇਹ ਰਹੀ ਹੈਗੀ ਕਿ ਇੱਥੇ ਬੱਚਿਆਂ ਨੂੰ ਜਿਹੜਾ ਹੈਗਾ ਤਿੰਨ ਵਰਗਾਂ ਦੇ ਵਿੱਚ ਬੱਚਿਆਂ ਦੇ ਪੇਂਟਿੰਗ ਮੁਕਾਬਲੇ ਕਰਵਾਏ ਗਏ ਨੇਗੇ ਔਰ ਜੋ ਉਹਨਾਂ ਦੇ ਗਿਆਨਵਾਨ ਜਿਹੜੇ ਪ੍ਰਸ਼ਨਾਵਲੀ ਜਿਹੜੇ ਸੀਗੇ ਮੁਕਾਬਲੇ ਹੋਏ ਨੇਗੇ। ਤੇ ਇਹਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦੀ ਸੋਚ ਨੂੰ ਲੈ ਕੇ ਇੱਕ ਅਜਿਹਾ ਨਗਰ ਵਾਸੀਆਂ ਵੱਲੋਂ ਔਰ ਜਿਹੜੀ ਸੁਸਾਇਟੀ ਵੱਲੋਂ, ਉਹਨਾਂ ਦੀ ਸਮੁੱਚੀ ਟੀਮ ਵੱਲੋਂ ਕੀਤਾ ਗਿਆ ਕਾਰਜ ਹੈ, ਉਹ ਬੜਾ ਹੀ ਸ਼ਲਾਘਾਯੋਗ ਹੈਗਾ। ਔਰ ਸਾਨੂੰ ਪਿੰਡਾਂ ਪਿੰਡਾਂ ਦੇ ਵਿੱਚ, ਗਲੀਆਂ ਗਲੀਆਂ ਦੇ ਵਿੱਚ ਬਾਬਾ ਸਾਹਿਬ ਦੀ ਸੋਚ ਲੈ ਕੇ ਚੱਲਣ ਦੀ ਜ਼ਰੂਰਤ ਹੈ। ਬਾਬਾ ਸਾਹਿਬ ਕਹਿੰਦੇ ਨੇ ਕਿ ਸਿੱਖਿਆ ਜਿਹੜੀ ਹੈਗੀ ਹੈ ਸ਼ੇਰਨੀ ਦਾ ਦੁੱਧ ਹੈ, ਜਿੰਨਾ ਪੀਏਗਾ ਓਨਾ ਹੀ ਦਹਾੜੇਗਾ। ਔਰ ਜਦੋਂ ਵੀ ਕਦੇ ਵੀ ਨਵੀਂ ਕ੍ਰਾਂਤੀ ਆਉਂਦੀ ਆ, ਸਮਾਜ ਬਦਲਦਾ ਹੈਗਾ, ਤਾਂ ਉਹ ਬਦਲਦਾ ਹੈਗਾ ਸਾਡੀ ਵਿਚਾਰਧਾਰਾ ਦੇ ਨਾਲ, ਚੰਗੀ ਸੋਚ ਦੇ ਨਾਲ। ਔਰ ਚੰਗੀ ਸੋਚ ਹਮੇਸ਼ਾ ਸਾਨੂੰ ਕਿਤਾਬਾਂ ਤੋਂ ਮਿਲਦੀ ਹੈ। ਜੇਕਰ ਗੱਲ ਕੀਤੀ ਜਾਵੇ, ਬਾਬਾ ਸਾਹਿਬ ਨੇ 32 ਡਿਗਰੀਆਂ ਹਾਸਲ ਕੀਤੀਆਂ, ਉਹਨਾਂ ਕੋਲੇ ਇੰਨਾ ਜ਼ਿਆਦਾ ਗਿਆਨ ਸੀਗਾ, ਉਸ ਗਿਆਨ ਦੇ ਆਧਾਰ ਤੇ ਹੀ ਉਹਨਾਂ ਨੇ ਸਮਾਜ ਨੂੰ ਬਰਾਬਰਤਾ ਦਾ, ਸਮਾਜਵਾਦ ਦਾ ਔਰ ਹੋਰ ਜਿਹੜੀਆਂ ਔਰਤਾਂ ਤੇ ਜਿਹੜੇ ਧਾਰਮਿਕ ਪੱਖੋਂ ਜਿਹੜੇ ਦੱਬੇ ਕੁਚਲੇ ਲੋਕ ਸੀ, ਉਹਨਾਂ ਨੂੰ ਬਰਾਬਰ ਇੱਕ ਸੋਚ ਦੇ ਨਾਲ ਉਹਨਾਂ ਨੂੰ ਬਰਾਬਰਤਾ ਦੇ ਅਧਿਕਾਰ ਦਿੱਤੇ ਆ, ਸੰਵਿਧਾਨ ਦਿੱਤਾ। ਭਾਰਤੀ ਸੰਵਿਧਾਨ ਸਾਨੂੰ ਅੱਜ ਆਜ਼ਾਦੀ ਦਿੰਦਾ ਗਾ ਘੁੰਮਣ ਫਿਰਨ ਦੀ, ਬੋਲਣ ਦੀ, ਪੜ੍ਹਨ ਲਿਖਣ ਦੀ, ਕੰਮ ਕਰਨ ਦੀ, ਆਪਣੀ ਜ਼ਿੰਦਗੀ ਜਿਉਣ ਦੀ। ਤੇ ਇਹ ਸੋਚ ਨੂੰ ਸਾਨੂੰ ਆਮ ਲੋਕਾਂ ਦੇ ਤੱਕ ਲੈ ਕੇ ਜਾਣ ਦੀ ਜ਼ਰੂਰਤ ਹੈ। ਮੈਂ ਬਹੁਤ ਹੀ ਵਧਾਈ ਦੇਵਾਂਗੀ ਇਸ ਟੀਮ ਨੂੰ, ਕੁੱਪ ਕਲਾਂ ਪਿੰਡ ਦੇ ਸਾਰੇ ਨਗਰ ਵਾਸੀਆਂ ਨੂੰ ਔਰ ਖਾਸ ਤੌਰ ਤੇ ਜੋਤੀ ਜੀ ਨੂੰ, ਜੋ ਇਸ ਮਿਸ਼ਨ ਨੂੰ ਲੈ ਕੇ ਚੱਲੇ ਨੇ। ਔਰ ਵਿਸ਼ਵ ਪੰਜਾਬੀ ਸਭਾ ਕੈਨੇਡਾ ਵੱਲੋਂ ਮੈਂ ਇਹ ਵੀ ਕਹਿੰਦੀ ਹਾਂ, ਜਿੱਥੇ ਵੀ ਸਾਡੀ ਸੰਸਥਾ ਦੀ ਤੁਹਾਨੂੰ ਜ਼ਰੂਰਤ ਹੈ, ਅਸੀਂ ਤੁਹਾਡੇ ਨਾਲ ਖੜੇ ਹਾਂ। ਜਦੋਂ ਵੀ ਸੇਵਾ ਦਾ ਮੌਕਾ ਦਿਓਗੇ, ਅਸੀਂ ਹਮੇਸ਼ਾ ਹਾਜ਼ਰ ਹੋਵਾਂਗੇ।
ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਦੇਖਦੇ ਰਹੋ The Real Punjab.